ਅੱਜ ਦੇ ਸਮੇਂ ਦੇ ਵਿੱਚ ਪਿਆਰ ਮੁਹੱਬਤਾਂ ਦੀਆਂ ਗੱਲਾਂ ਆਮ ਹੋ ਚੁੱਕੀਆਂ ਨੇ। ਦੇਖਿਆ ਜਾ ਸਕਦਾ ਹੈ ਕਿ ਅੱਜ ਕੱਲ੍ਹ ਜੇਕਰ ਨੌਜਵਾਨ ਪੀੜ੍ਹੀ ਦੀ ਵੀ ਗੱਲ ਕਰ ਲਈ ਜਾਵੇ ਤਾਂ ਉਹ ਵੀ ਜਿਹੜੇ ਕਿ ਛੋਟੀਆਂ-ਛੋਟੀਆਂ ਉਮਰਾਂ ਦੇ ਵਿੱਚ ਜਿਹੜੇ ਕਿ ਪਿਆਰ ਮੁਹੱਬਤਾਂ ਦੀਆਂ ਗੱਲਾਂ ਕਰ ਰਹੇ ਨੇ ਤੇ ਕਈ ਵਾਰ ਅਜਿਹੇ ਕਿੱਸਿਆਂ ਦਾ ਜਿਹੜਾ ਕਿ ਖੌਫਨਾਕ ਕਦਮ ਉਹ ਦੇਖਣ ਨੂੰ ਮਿਲਦਾ ਹੈ। ਕਿਉਂਕਿ ਇਸ ਤੋਂ ਇਲਾਵਾ ਜੇਕਰ ਅਸੀਂ ਵਿਆਹੇ ਵਰਿਆਂ ਦੀ ਗੱਲ ਕਰੀਏ ਤਾਂ ਉਹ ਵੀ ਇਸ਼ਕ ਦੀ ਪੈੜ ਦੇ ਵਿੱਚ ਪੈਰ ਧਰਦੇ ਹੋਏ ਜਿਹੜੇ ਕਿ ਨਜ਼ਰ ਆਉਂਦੇ ਨੇ ਤੇ ਅਕਸਰ ਹੀ ਇਹਨਾਂ ਦੇ ਕਈ ਵਾਰ ਅਜਿਹੇ ਅੰਜਾਮ ਹੋ ਜਾਂਦੇ ਨੇ, ਜਿਸ ਤੋਂ ਬਾਅਦ ਕਰਨ ਵਾਲੇ ਨੂੰ ਵੀ ਇਸ ਗੱਲ ਦਾ ਕਿਤੇ ਨਾ ਕਿਤੇ ਜ਼ਰੂਰ ਪਛਤਾਵਾ ਹੁੰਦਾ ਹੋਵੇਗਾ। ਤਾਜ਼ੇ ਜੇਕਰ ਅਸੀਂ ਮਾਮਲੇ ਦੀ ਗੱਲ ਕਰੀਏ ਤਾਂ ਤਾਜ਼ਾ ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ। ਅੰਮ੍ਰਿਤਸਰ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਜਾਂਦੀ ਹੈ ਜਦੋਂ ਇੱਕ ਪਿਓ ਦੇ ਵੱਲੋਂ ਅਣਖ ਦੀ ਖਾਤਰ ਅਜਿਹਾ ਕਦਮ ਚੁੱਕਿਆ, ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਦਹਿਸ਼ਤ ਪੈਦਾ ਹੋ ਗਈ। ਦੱਸਦੀ ਹੈ ਕਿ ਇੱਕ ਲੜਕੀ ਦੇ ਬਾਹਰ ਕਿਸੇ ਮੁੰਡੇ ਦੇ ਨਾਲ ਪ੍ਰੇਮ ਸੰਬੰਧ ਸੀ। ਜਿਵੇਂ ਹੀ ਇਸ ਦਾ ਪਤਾ ਲੜਕੀ ਦੇ ਪਿਤਾ ਨੂੰ ਲੱਗਦਾ ਤਾਂ ਉਸਨੇ ਅਣਖ ਦੀ ਖਾਤਰ ਆਪਣੀ ਧੀ ਤੇ ਉਸਦੇ ਪ੍ਰੇਮੀ ਦਾ ਕਤਲ ਕਰ ਦਿੱਤਾ ਗਿਆ, ਜਿਸ ਤੋਂ ਬਾਅਦ ਪੁਲਿਸ ਨੂੰ ਸੂਚਨਾ ਮਿਲੀ ਤਾਂ ਪੁਲਿਸ ਨੇ ਕਾਰਵਾਈ ਕਰਦੇ ਹੋਏ ਪਿਤਾ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ। ਤਾਂ ਦੱਸਿਆ ਜਾ ਰਿਹਾ ਕਿ ਅਣਖ ਦੀ ਖਾਤਰ ਹੀ ਉਸਨੇ ਅਜਿਹਾ ਕੀਤਾ। ਜਦੋਂ ਉਸਨੂੰ ਪਤਾ ਲੱਗਦਾ ਹੈ ਕਿ ਉਸਦੀ ਧੀ, ਜਿਸ ਨੂੰ ਉਸਨੇ ਪਾਲ ਪੋਸ ਕੇ ਵੱਡਾ ਕੀਤਾ, ਪਰ ਉਸਦੀਆਂ ਅੱਖਾਂ ਦੇ ਵਿੱਚ ਉਹ ਘੱਟਾ ਪਾ ਰਹੀ ਹੈ, ਉਸਦੀ ਬੇਇੱਜ਼ਤੀ ਕਰਵਾ ਰਹੀ ਹੈ, ਤਾਂ ਪਿਤਾ ਨੇ ਅਣਖ ਦੀ ਖਾਤਰ ਅਜਿਹਾ ਜਿਹੜਾ ਕਿ ਕਦਮ ਚੁੱਕਿਆ ਗਿਆ, ਜਿਹਦੇ ਚੱਲਦੇ ਦੋਨਾਂ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਘਟਨਾ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਜਾਂਦੀ ਹੈ ਤੇ ਪੁਲਿਸ ਵੱਲੋਂ ਮਾਮਲਾ ਦਰਜ ਕਰਕੇ ਆਰੋਪੀ ਨੂੰ ਜਿਹੜਾ ਕਿ ਗ੍ਰਿਫਤਾਰ ਕਰ ਲਿਆ ਤੇ ਅਗਲੀ ਜਿਹੜੀ ਕਿ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਦੇ ਉੱਤੇ ਤੁਹਾਡੀ ਕੀ ਰਾਏ ਹੈ? ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਭ ਤੋਂ ਜ਼ਿਆਦਾ ਇਹੀ ਜਿਹੜਾ ਕਿ ਚੱਲ ਰਿਹਾ, ਪਿਆਰ ਮੁਹੱਬਤਾਂ ਦੀਆਂ ਗੱਲਾਂ ਜਿਹੜੇ ਕਿ ਆਮ ਹੋ ਗਈਆਂ। ਛੋਟੀ ਛੋਟੀ ਉਮਰ ਦੇ ਮੁੰਡੇ ਕੁੜੀਆਂ ਇੱਕ ਦੂਜੇ ਦੇ ਨਾਲ ਜਿਹੜੇ ਕਿ ਰਿਲੇਸ਼ਨਸ਼ਿਪ ਦੇ ਵਿੱਚ ਆ ਰਹੇ ਨੇ ਤੇ ਕਈ ਵਾਰ ਇਹਨਾਂ ਦਾ ਜਿਹੜਾ ਅੰਤ ਆ ਉਹ ਕਾਫੀ ਜਿਹੜਾ ਕਿ ਮਾੜਾ ਦੇਖਣ ਨੂੰ ਮਿਲ ਰਿਹਾ। ਇਸ ਤੋਂ ਇਲਾਵਾ ਮੁੰਡੇ ਕੁੜੀਆਂ ਦੀ ਗੱਲ ਛੱਡੋ ਤਾਂ ਜਿਹੜੇ ਅਧੇੜ ਉਮਰ ਦੇ ਲੋਕ ਨੇ ਜਾਂ ਫਿਰ ਵਿਆਹੇ ਵਰੇ ਨੇ, ਬੱਚਿਆਂ ਵਾਲੇ ਨੇ, ਉਹਨਾਂ ਦੇ ਵੱਲੋਂ ਵੀ ਅਜਿਹੇ ਜਿਹੜੇ ਕਿ ਕੰਮ ਕੀਤੇ ਜਾਂਦੇ ਨੇ। ਤਾਂ ਆਪਣੀ ਰਾਏ ਜਿਹੜੀ ਕਿ ਜ਼ਰੂਰ ਸਾਂਝੀ ਕਰਿਓ।
ਇਹ ਅੱਜ ਸਾਡੇ ਨੋਟਿਸ ਵਿੱਚ ਆਈ ਹੈ ਗੱਲ, ਜੋਬਨ ਸਿੰਘ ਸਨ of Lakhwinder Singh, ਇਹ ਪਿੰਡ ਕਾਕੜ ਦਾ ਰਹਿਣ ਵਾਲਾ ਸੀਗਾ ਤੇ ਇਸ ਬੋਪਾ ਰਾਏ ਬਾਜ ਸਿੰਘ ਨੇੜਿਓਂ ਜਿਹੜੀ ਸੜਕ ਲੰਘ ਰਹੀ ਆ, ਉੱਥੇ ਇਹ ਟਰੈਕਟਰ 'ਤੇ ਮਿੱਟੀ ਮੁੱਟੀ ਪਾਉਣ ਦਾ ਕੰਮ ਕਰਦਾ। ਉਹਦੇ ਨਾਲ ਹੀ ਜਿਹੜਾ ਗੁਰਦਿਆਲ ਸਿੰਘ ਜਿਹੜਾ ਵਾ ਉਹ ਉਹਦਾ ਡੇਰਾ ਆ ਉੱਥੇ। ਇਹਦੇ ਉੱਥੇ ਉਹਦੀ ਜਿਹੜੀ ਬੇਟੀ ਆ ਸੁਖਬੀਰ ਕੌਰ, ਉਹਨਾਂ ਨਾਲ ਇਹਦੇ ਜਿਹੜੇ ਆ ਪ੍ਰੇਮ ਸੰਬੰਧ ਬਣ ਗਏ ਸੀ ਤੇ ਇਸ ਗੱਲ ਦਾ ਜਿਹੜਾ ਗੁਰਦਿਆਲ ਸਿੰਘ ਆ ਉਹ ਵਿਰੋਧ ਕਰਦਾ ਸੀਗਾ।
ਤੇ ਅੱਜ ਉਹਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਜਿਹੜਾ ਇਹਨਾਂ ਦੋਵਾਂ ਦਾ ਕਤਲ ਕਰ ਦਿੱਤਾ, ਜਿਸ ਸੰਬੰਧ ਦੇ ਵਿੱਚ ਥਾਣੇ ਲੋਪੋਕੇ 124 ਨੰਬਰ ਜਿਹੜਾ ਮੁਕੱਦਮਾ ਵਾ 103 BNS ਦੇ ਵਿੱਚ ਜਿਹੜਾ ਦਰਜ ਕਰਕੇ ਤੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਕੁੜੀ ਦੀ ਉਮਰ ਕਿੰਨੀ ਸੀ, ਮੁੰਡੇ ਦੀ ਉਮਰ ਕਿੰਨੀ ਸੀ ਜੀ?
ਇਹ ਆਪਣੇ ਲੜਕੀ ਦੀ ਜਿਹੜੀ ਆ 22-23 ਸਾਲ ਆ ਤੇ ਲੜਕੇ ਦੀ 24-25 ਸਾਲ ਉਮਰ ਦੇ ਕਰੀਬ ਇਹਨਾਂ ਦੀ ਹੈਗੀ।
ਠੀਕ ਹੈ ਜੀ। ਸਰ, ਕਿੰਨੇ ਚਿਰ ਤੋਂ ਪ੍ਰੇਮ ਸੰਬੰਧ ਸੀ ਇਹਨਾਂ ਦੇ ਜੀ?
ਇਹ ਪਰਿਵਾਰ ਨੂੰ ਵੀ ਇਸ ਬਾਰੇ ਜਿਹੜਾ ਵਾ 1 ਤਰੀਕ ਨੂੰ ਹੀ ਪਤਾ ਲੱਗਾ। ਉਸ ਤੋਂ ਪਹਿਲਾਂ ਜਿਹੜਾ ਵਾ ਉਹਨਾਂ ਕੋਲੇ ਕੋਈ ਜਾਣਕਾਰੀ ਨਹੀਂ। ਬਾਕੀ ਤਫਤੀਸ਼ ਦੇ ਵਿੱਚ ਇਹ ਗੱਲਾਂ ਸਾਹਮਣੇ ਆਉਣਗੀਆਂ।
ਸਰ, ਦੋਸ਼ੀ ਸੀ ਮੌਕੇ ਤੇ ਫਰਾਰ ਹੋ ਗਿਆ ਸੀ, ਕਿਵੇਂ ਗ੍ਰਿਫਤਾਰ ਹੋਇਆ ਜੀ?
ਆਹ ਦੋਸ਼ੀ ਰਾਉਂਡ ਅਪ ਹੋ ਗਿਆ ਸਾਡੇ ਕੋਲੇ। ਉਹਨੂੰ ਡੂੰਘਾਈ ਨਾਲ ਪੁੱਛਗਿੱਛ ਕਰਕੇ ਵੀ ਉਹਨੇ ਵਾਰਦਾਤ ਕਿਵੇਂ ਕੀਤੀ ਆ, ਕਿਉਂ ਕੀਤੀ ਆ, ਤੇ ਜਿਹੜਾ ਵਾ ਸੱਚ ਸਾਹਮਣੇ ਲਿਆਂਦਾ ਜਾਊ।
ਸਰ, ਇਸ ਵਾਰਦਾਤ ਦੇ ਵਿੱਚ ਇਕੱਲਾ ਦੋਸ਼ੀ ਇੱਕੋ ਸੀ, ਲੜਕੀ ਦਾ ਬਾਪ ਸੀਗਾ ਕਿ ਜਾਂ ਹੋਰ ਵੀ ਲੋਕ ਨੇ?
ਫਿਲਹਾਲ ਤੇ ਸਾਨੂੰ ਜੋ ਮੁੱਢਲੀ ਜਾਂਚ ਤੋਂ ਪਤਾ ਲੱਗਦਾ ਕਿ ਇਹਨੇ ਇਕੱਲੇ ਨੇ ਗੱਲ ਕੀਤੀ ਆ ਪਰ ਫਿਰ ਵੀ ਤਫਤੀਸ਼ ਦੌਰਾਨ ਜੇ ਕੋਈ ਹੋਰ ਦੋਸ਼ੀ ਹੋਇਆ ਤੇ ਉਹਨੂੰ ਵੀ ਗ੍ਰਿਫਤਾਰ ਕੀਤਾ ਜਾਵੇ।
ਜੀ। ਸਰ, ਮੁੰਡਾ ਇੱਥੇ ਕਿੱਦਾਂ ਆਇਆ ਸੀ? ਕੁੜੀ ਨੂੰ ਮਿਲਣ ਵਾਸਤੇ ਆਇਆ ਸੀ ਜਾਂ ਇਹਨਾਂ ਵੱਲੋਂ ਬੁਲਾਇਆ ਗਿਆ ਸੀ? ਕੀ ਕਿੱਦਾਂ ਹੋਇਆ ਸਾਰਾ?
ਇਹ ਹੁਣ ਤਫਤੀਸ਼ ਦਾ ਪਾਰਟ ਹੈਗਾ ਆ, ਇਹਦੇ ਬਾਰੇ ਹੁਣ ਤੁਹਾਨੂੰ ਅਸੀਂ ਕਲੀਅਰ ਨਹੀਂ ਦੱਸ ਸਕਦੇ।
ਜੀ।
ਤੇ ਇਹ ਮੁਲਜ਼ਮ ਕੋਲੋਂ ਜਿਹੜਾ ਵਾ ਡੂੰਘਾਈ ਨਾਲ ਪੁੱਛਗਿੱਛ ਕਰਕੇ ਤੇ ਇਹ ਪਤਾ ਕਰਾਂਗੇ।